ਹਾਂਜੀ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਗੁਰੂ ਮਹਾਰਾਜ ਤੇ ਪਾਸ਼ਾ ਮਹਾਰਾਜ ਚੜ੍ਹਦੀਆਂ ਕਲਾ ਕਰੋ ਜੀ ਕਿਰਪਾ ਕਰੋ ਗੁਰੂ ਪਿਆਰੀ ਸਾਧ ਸੰਗਤ ਦੀ ਕਰਨੀ ਅਰਦਾਸ ਮਹਾਰਾਜ ਜੀ ਕਿਰਪਾ ਕਰੋ ਮੇਰਾ ਕਰ ਦਿਓ ਸੱਚੇ ਪਾਸ਼ਾ ਜੀ ਇਧਰ ਵੇਖੋ ਇਧਰ ਸਾਰਾ ਪਾਣੀ ਪਾਣੀ ਭਰਿਆ ਆ ਸਾਡਾ ਜਿਹੜਾ ਇਲਾਕਾ 45 ਕਿੱਲੇ ਥਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਚਿਆ ਆਉਂਦਾ ਵਾ ਆ ਜਿਆਦੀ ਹਵਾ ਦੇ ਕਾਰਨ ਅੱਜ ਬਹੁਤ ਔਖਾ ਕੰਮ ਰਾ ਦੇ ਟਰੈਕਟਰ ਵੀ ਇੱਥੇ ਆ ਸਾਡੇ ਸਾਰੇ ਸਿੰਘ ਰਾ ਦੇ ਜੱਬੇ ਹੋਏ ਸੀ ਚਲੇ ਗਏ ਆ ਹੁਣ ਮੈਂ ਤੁਹੇ ਪੱਲਾ ਫੈਰਾ ਦਿੰਦਾ ਹੋਇਆ ਸਭ ਨੂੰ ਅਪੀਲ ਕਰਦਾ ਆ ਆਪਣਿਆਂ ਨੂੰ ਜਲਦੀ ਤੋਂ ਜਲਦੀ ਆਓ ਕੰਮ ਬਹੁਤ ਖਤਰੇ ਵਾਲਾ ਆ ਪਾਣੀ ਮਾਰ ਮਾਰ ਛੱਲਾ ਸਾਡਾ ਸਾਰਾ ਜਿਹੜਾ ਬੰਨਣਾ ਥੋੜ੍ਹ ਦਿੱਤਾ ਜੀ ਇਹਨੇ ਤੇ ਬੇਨਤੀ ਕਰਦਾ ਆ ਵੀ ਦੋ ਦੋ ਆਓ ਇੱਥੇ ਆਪਣਾ ਜਿਹੜਾ ਬੰਨਣਾ ਬਚਾਈਏ ਆਹ 45 ਕਿੱਲੇ ਥਾਂ ਦੀ ਕਈਆਂ ਘਰਾਂ ਦਾ ਜਿਹੜਾ ਰਾਤ ਦਾ ਅੱਜ ਤੋਂ 26 ਦਿਨ ਹੋ ਗਏ ਸਾਨੂੰ ਰਾਤ ਦਿਨ ਇੱਥੇ ਨਹੀਂ ਬਹੁਤ ਭਾਰੀ ਆ ਤੇ ਆਹ ਵੇਖੋ ਇੱਧਰ ਇੱਥੋਂ ਇੱਥੋਂ ਟੁੱਟ ਗਿਆ ਸੀ ਤੇਈ ਦੇ ਵਿੱਚ ਇਹਨੂੰ ਬੰਨ ਕੇ ਫੇਰ ਕੰਮਜਾਬ ਕੀਤਾ ਸੀ ਬਹੁਤ ਜ਼ਿਆਦੀ ਮਿੱਟੀ ਇੱਥੇ ਪਾਈ ਆ ਤੇ ਇਹ ਜਿਹੜਾ ਸਹੀ ਸੂਤਰ ਆ ਰਿਹਾ ਕੰਮ ਤੇ ਮਹਾਰਾਜ ਜੀ ਅਰਦਾਸ ਬੇਨਤੀ ਕਰਿਓ ਕਿਰਪਾ ਕਰਿਓ ਸੱਤੀ ਪਾਸ਼ਾ ਜੀ ਵੀ ਸਾਡੇ ਜਿਹੜਾ ਪਿਛਤ ਪਾਪ ਰੱਖ ਲੈ ਆ ਦੇਖੋ ਪਰ ਪਹਿਲਾਂ ਤਰਪੂਲਾ ਲਾਈਆਂ ਸੀ ਇੰਦੇ ਅੱਗੇ ਗੱਲ ਤਾਂ ਕੋਈ ਨਹੀਂ ਗਈ ਪਰ ਕੀ ਕਰੀਏ ਛੱਲਾ ਬਹੁਤ ਜ਼ਿਆਦਾ ਪਾਣੀ ਆ ਇਧਰ ਲੋਕਾਂ ਦੀਆਂ ਮੋਟਰਾਂ ਸਾਰਾ ਕੁਝ ਆ ਬਹੁਤ 26 ਦਿਨ ਹੋ ਗਏ ਅੱਜ ਇਥੇ ਲੱਗਿਆ ਨੂੰ ਰਾਤ ਦੇ ਨੇ ਇੱਕ ਕੀਤਾ ਸੀ ਪਰ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਵਾ ਤੇ ਕੀ ਕਰ ਸਕਦੇ ਆ ਇੰਦੇ ਅੱਗੇ ਜ਼ੋਰ ਨਹੀਂਗਾ ਮੈਂ ਚਾਹ ਲੈ ਕੇ ਆਇਆ ਸੀ ਨਹੀਂ ਕਰੇ ਗਿਆ ਥੋੜਾ ਜਿਹੀ ਹੋਇਆ ਪਹਿਲਾਂ ਮੱਝਾਂ ਚੋਣ ਵਾਸਤੇ ਇਥੇ ਕੋਈ ਵੀ ਨਹੀਂ ਸਾਰੇ ਸਿੰਘ ਸਾਡੇ ਛੱਡ ਕੇ ਭੱਜ ਗਏ ਆ ਆ ਵੇਖੋ ਤੋੜੇ ਲਾਏ ਹੀ ਰਾਤ ساری ਰਾਤ ਲੱਗੇ ਰਹੇ ਇੱਥੇ ਮਰਾ ਦੀ ਵੀਡੀਓ ਵੀ ਪਾਉਂਗਾ ਤੇ ਆ ਵੇਖੋ ਜੀ ਇੰਨਾ ਕੀ ਫਰਕ ਆ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਧੰਨ ਮਹਾਰਾਜ ਕਿਰਪਾ ਕਰੋ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਿਓ ਬਖਸ਼ੋ ਇਹ ਇੱਕੀ ਮੌਕਾ ਦੇ ਦਿਓ ਗਾਹਵਰੀ ਭਾਵੇਂ ਸਾਨੂੰ ਕੋਈ ਥੋੜਾ ਬੜਾ ਜ਼ਮੀਨ ਵੇਚ ਕੇ ਵੀ ਇੱਥੇ ਪੈਸੇ ਲਾਉਣੇ ਪੈ ਲਾ ਦਵਾਂਗੇ ਤੇ ਮਹਾਰਾਜ ਮਿਹਰ ਕਰਿਓ ਆਇਕੀ ਤੋਂ ਫੋਨ ਬੱਛ ਲੋ ਬੜਾ ਜਿਆਦਾ ਸਾਨੂੰ ਕੰਮ ওভার ਹੋਇਆ ਪਿਆ ਵਾ ਇਹ ਕੀ ਤਬਤ ਰਹਿ ਗਈ ਆ ਵੇਖ ਲੋ ਕਿੱਡਾ ਸੋਹਣਾ ਝੋਨਾ ਨਿਸਰਿਆ ਸਾਰਾ ਤੇ ਇਹ ਸਾਰਾ ਮੜਿਆ ਮੇਡ ਹੋ ਜਾਣਾ 10 ਮਿੰਟਾਂ ਚ ਜੇ ਪਾਣੀ ਆ ਟੁੱਟ ਗਿਆ ਤੇ ਮਹਾਰਾਜ ਕਿਰਪਾਈ ਕਰਨ ਤੇ ਇਥੋਂ ਇਹ 13 ਕਿੱਲੇ ਲੰਮਾ 45 ਕਿੱਲੇ ਥਾ ਵਾ ਤੇ ਰਾਤੀਂ ਜੀ ਸੀ ਜੀ ਲਾ ਕੇ ਇੱਥੇ ਬਹੁਤ ਜਿਆਦਾ ਖਰਚਾ ਜਿਹੜਾ ਆ ਰਿਹਾ ਸੰਗਤਾਂ ਅਕੀ ਪੀਲ ਆ ਜੀ ਸਾਡਾ ਜਰੂਰ ਸੰਯੋਗ ਦਿਓ ਬਹੁਤ ਜਿਆਦਾ ਭਾਰੀ ਮੀਂਹ ਆਹੀ ਹੈ ਅੱਗੇ ਅੱਜ ਮਿੱਟੀ ਪਾ ਕੇ ਚੱਕਾਂਗੇ ਥੋੜਾ ਬੜਾ ਪਰ ਨਹੀਂ ਹੁੰਦੇ ਨਹੀਂ ਫੁੱਤਰ ਆਇਆ ਕੰਮ ਪਾਣੀ ਛੱਲਾ ਵੇਖ ਲਓ ਇੱਧਰ ਪਾਣੀ ਪਾਣੀ ਸਾਰਾ ਬਹੁਤ ਡੂੰਘਾ ਦਰਿਆ ਥੱਲੇ ਪਾਣੀ ਆ 30-30 ਫੁੱਟ ਤੇ ਸਾਡੀ ਬੇਨਤੀ ਆ ਕੋਈ ਇੱਥੇ ਆ ਕੇ ਸੱਜਣ ਦਾਨੀ ਸਾਨੂੰ ਕੋਈ ਨਾ ਕੋਈ ਇਹ ਏਲਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸੰਯੋਗ ਦੇਵੇ ਅਸੀਂ ਇੰਟ ਕਾਮ ਜਾ ਭੋਈਏ ਅਡਾ ਨੰਬਰ 965234713 ਕਰਕੇ ਸੰਪਰਕ ਤੇ ਸਾਡੇ ਕੋਲ ਆਓ ਇੱਥੇ ਪਹੁੰਚੋ ਤੇ ਮੇਰੇ ਵੀਰੋ ਭਰਾਓ ਜਰੂਰ ਸਾਥ ਦਿਓ ਜੀ ਹੈ ਬੜੀਆਂ ਗੁਰੂ ਮਹਾਰਾਜ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ ਅਰਦਾਸ ਬੇਨਤੀ ਕਰਿਓ ਮਹਾਰਾਜ ਸੁਣ ਲੈਂਦਾ ਸੰਤਾਂ ਦੀ ਕਿਰਪਾ ਕਰਿਓ ਮੇਰਾ ਕਰਨਾ ਪੰਜਾਬ ਦੇ ਸਿਰ ਤੇ ਮੇਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਕਰਨ ਮਹਾਰਾਜ ਲਾਇਰ ਜਿੱਤਾ ਖਾਲਸਾ ਵੈਰੀ ਜਿੱਤੀ ਫਤਹਿ ਜੀ